ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ। ਮੋਗੇ ਤੋਂ ਬਰਨਾਲੇ ਵਾਲਾ ਜਿਹੜਾ ਹਾਈਵੇ ਆ ਦੋਸਤੋ, ਉਹਦੇ ਨੇੜ ਤੇੜ ਦਾ ਇਹ ਪਿੰਡ ਆ। ਵੈਸੇ ਇਹਦੇ ਨੇੜੇ ਭਦੌੜ ਵੀ ਰਹਿ ਜਾਂਦਾ। ਨਿਹਾਲ ਸਿੰਘ ਵਾਲਾ ਵੀ ਇਹਦੇ ਬਿਲਕੁਲ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਪਹਿਲਾਂ ਵੀ ਰੂਟੀਨ 'ਚ ਵੀਡੀਓ ਇੱਥੋਂ ਦਿਖਾਈਆਂ। ਇਸ ਮਹੀਨੇ ਦੀ, ਅਗਸਤ ਮਹੀਨੇ ਦੀ ਇਹ ਤੀਜੀ ਵੀਡੀਓ ਹੈ। ਇਹ ਗੱਲ ਇਸ ਕਰਕੇ ਐਡ ਕਰਤੀ, ਬਾਈ ਕਹਿੰਦਾ ਵੀ ਯਾਦ ਰੱਖਣਾ ਹੈ ਇੱਕ ਮਹੀਨੇ 'ਚ ਵੱਧ ਤੋਂ ਵੱਧ ਕਿੰਨੀਆਂ ਵੀਡੀਓ ਬਣਾਉਣੇ ਆ ਆਉਣ ਵਾਲੇ ਦਿਨਾਂ 'ਚ। ਮਤਲਬ ਇਹ ਕਿਸੇ ਨਾਲ ਕੰਪੀਟੀਸ਼ਨ ਨਹੀਂ, ਆਪਣੇ ਆਪ ਨਾਲ ਹੀ ਇੱਕ ਕੰਪੀਟੀਸ਼ਨ ਹੈ ਵੀ ਆਪਾਂ ਇੱਕ ਮਹੀਨੇ 'ਚ ਵੱਧ ਤੋਂ ਵੱਧ ਕਿੰਨੀਆਂ ਵੀਡੀਓ ਪਾਉਣੇ ਤੇ ਕਿਹੜੇ ਮਹੀਨੇ 'ਚ ਉਹ ਵੱਧ ਰਹਿਣਗੀਆਂ। ਸੋ ਅਗਸਤ ਮਹੀਨੇ ਦੀ ਇਹ ਤੀਜੀ ਵੀਡੀਓ ਤੇ ਇਸ ਵੀਡੀਓ 'ਚ ਵੀ ਦਸ ਗਾਵਾਂ ਤੁਹਾਨੂੰ ਦਿਖਾਉਣੀਆਂ। ਸ਼ੁਰੂਆਤ ਇੱਕ ਨਗੀਨੇ ਤੋਂ ਹੀ ਕਰਨੀ ਹੈ। ਬਹੁਤ ਸੋਹਣੀ ਵੈੜ ਤਾਜੀ ਸੂਈ ਵੀ ਹੈ। ਆਓ ਮਿਲੀਏ ਬਾਈ ਨੂੰ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਰੇਟ ਵੀਡੀਓ 'ਚ ਹੁੰਦੇ ਆ, ਬਾਕੀ ਆ ਕੇ ਤੁਸੀਂ ਪਸ਼ੂ ਦੇਖ ਕੇ ਸੌਦਾ ਕਰ ਸਕਦੇ ਹੁੰਦੇ ਆ। ਖੁਸ਼ਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਅਗਸਤ ਮਹੀਨੇ ਦੀ ਤੀਜੀ ਵੀਡੀਓ ਬਣਾਉਣ ਲੱਗੇ ਆਪਾਂ ਨਾ।
ਹਾਂਜੀ ਬਾਈ, ਊਂ ਤਾਂ ਵੈਸੇ ਮੰਨ ਕੇ ਚੱਲੋ ਆ ਡੇਢ ਕੁ ਮਹੀਨੇ ਚ ਆਪਣੀ ਨੌਵੀਂ ਦਸਵੀਂ ਵੀਡੀਓ ਹੋਊ, ਪਰ ਐਤਕੀ ਆ ਅਗਸਤ ਮਹੀਨੇ ਦੀ ਹੁਣ ਥੋੜਾ ਜਿਹਾ ਮਹੀਨੇ ਚ ਆ ਕੇ ਗਾਹਕ ਵੀ ਕਸਟਮਰ ਬਾਹਰਲਾ ਆ ਜਾਂਦਾ ਜੀ।
ਠੀਕ ਹੈ। ਹੂੰ
ਇੱਕ ਆਪਣੇ ਕੋਲੇ ਸ਼ੁਰੂ ਤੋਂ ਹੀ ਆਪਦਾ ਪਰਸਨਲੀ ਜੰਮੂ ਦਾ ਕਸਟਮਰ ਕਾਫੀ ਹੈ ਜੀ, ਹੁਣ ਜੰਮੂ ਦਾ ਕਸਟਮਰ ਕਾਫੀ ਆ ਰਿਹਾ ਜੀ।
ਠੀਕ ਹੈ। ਪਹਿਲੇ ਨੰਬਰ ਤੇ ਗਾਂ ਖੜੀ ਹੈ, ਕਿੰਨਵਾਂ ਸੂਆ ਸੂਪੀ?
ਇਹ ਦੂਜਾ ਸੂਆ ਜਗਜੀਤ ਵੀਰੇ, ਓਰੀਜਨਲ ਛੇ ਦੰਦ ਆ ਜੀ।
ਹੂੰ ਠੀਕ ਹੈ।
A to Z ਕੋਈ ਬਰੂਸੀਲੈਸਸ ਵਗੈਰਾ A to Z ਸਾਰੇ ਟੈਸਟਾਂ ਚੋਂ ਪਾਸ ਆ, ਕੋਈ ਟੈਸਟ ਕਰਾਉਣਾ ਚਾਹੁੰਦਾ ਅੱਗੇ ਵੀ ਆਪਾਂ ਵੀਡੀਓ 'ਚ ਬੋਲਿਆ, ਇਹ ਕੱਲੀ ਨਹੀਂ ਕਿਸੇ ਵੀ ਗਾਂ ਦਾ ਬੰਦਾ ਕਰਵਾ ਸਕਦਾ ਜੀ।
ਹੂੰ ਠੀਕ ਹੈ।
ਹਾਂਜੀ, ਇਹਨੇ ਫੀਮੇਲ ਕਾਫ ਦਿੱਤੀ ਹੈ ਜੀ, ਇਹ ਆਪਾਂ ਨਵਾਤੀ ਹੈ, ਜੇਰ ਵੀ ਇਹਨੇ ਤੁਹਾਡੇ ਆਉਣ ਤੋਂ ਪਹਿਲਾਂ ਹੀ ਸਿੱਟੀ ਆ, ਜੇਰ ਵੀ ਪਈ ਹੈ ਬੱਠਲ 'ਚ ਪਾ ਕੇ ਆਪਣੇ ਰੱਖੀ।
ਬੱਚਾ ਇਹਨੇ ਵੱਛੀ ਦਿੱਤੀ ਹੈ? ਠੀਕ ਹੈ।
ਹਾਂਜੀ, ਇਹ ਇਹ ਆਪ ਹੈਗੀ ਹੈ ਜੀ ਸਟੋਕੀ ਬੁੱਲ ਦੀ ਜੀ।
ਕੀ ਰੇਟ ਰਹਿਣਾ ਖੁਸ਼ਦੀਪ ਦਾ? ਹੂੰ
ਹਾਂਜੀ, ਤੇ ਮੈਗਨ ਆਪਣਾ ਮੈਗਮੈਨ ਦੀ ਬੱਚੀ ਇਹਦੇ ਮਗਰ ਜੀ।
ਠੀਕ ਹੈ।
ਹਾਂਜੀ
ਕੀ ਇਹਦੀ ਡਿਮਾਂਡ ਕੀ ਰਹਿਣੀ ਖੁਸ਼ਦੀਪ?
ਜਗਜੀਤ ਵੀਰੇ, ਮੁੱਲ ਕਰਾਉਣ ਨੂੰ ਤਾਂ ਆਪਾਂ ਜਿੰਨੇ ਮਰਜ਼ੀ ਕਰੀ ਜਾਈਏ, ਠੀਕ ਆ।
ਹੂੰ
ਤੇ ਬਈ ਇੱਕ ਗੱਲ ਹੋਰ ਆ, ਜਿਹਨੇ ਵੀ ਭਰਾ ਨੇ ਆਪਣੇ ਕੋਲੇ ਆਉਣਾ ਹਨਾ, ਜਦੋਂ ਵੀਡੀਓ ਦੇਖ ਕੇ ਹੀ ਆਉਣਾ, ਉਹ ਫਿਰ ਦਲਾਲ ਦੀ ਖੇਚਲ ਨਾ ਕਰਿਆ ਕਰੋ।
ਹੂੰ ਹੂੰ ਸੰਨ ਚ ਬੰਦਾ ਨਾ ਲਿਆਇਆ ਕਰੇ।
ਕਹਿੰਦਾ ਵੀ ਖਾਨੀ ਕੋਈ ਇਹ ਸਾਡਾ ਲਿਹਾਜੀ ਆ ਭਿਆਜੀ ਆ ਬਾਈ, ਅਗਲਾ ਬਖਸ਼ਦਾ ਨਹੀਂ, ਇੱਥੋਂ ਲਾ ਆਂਦਾ, ਫਿਰ ਸਾਨੂੰ ਵੀ ਪੈਸੇ ਮੰਗਣੇ ਪੈਂਦੇ ਆ।
ਹੂੰ ਸਹੀ ਸਹੀ ਹੈ, ਸਹੀ ਹੈ।
ਹਾਂ, ਰੇਟ ਬਾਈ ਜੇ ਸਿੱਧੀ ਕਿਵੇਂ ਲੈ ਕੇ ਜਾਣੀ ਆ, ਦੋ ਲੱਖ ਰੁਪਏ ਦੀ ਰੇਟ ਦੇ ਦਾਂਗੇ, ਉਵੇਂ ਤਾਂ ਫਿਰ ਸਾਢੇ ਤਿੰਨ ਮੰਗਦੇ ਆ।
ਰੇਟ ਕੀ ਰੱਖਾਂਗੇ? ਠੀਕ ਹੈ, ਠੀਕ ਹੈ, ਲਿਆ। ਸੋ ਕਹਿਣ ਦਾ ਮਤਲਬ ਸੰਨ ਚ ਕੋਈ ਤੁਸੀਂ ਇਦਾਂ ਦਾ ਵੀਰ ਨਾ ਲੈ ਕੇ ਆਇਓ ਜਿਹੜਾ ਦਲਾਲੀ ਦਾ ਕੰਮ ਕਰਦਾ, ਕਿਉਂਕਿ ਉਹਨੇ ਵੀ ਆਪਦੀ ਕਮਾਈ ਰੱਖਣੀ ਹੁੰਦੀ ਹੈ ਤੇ ਉਹ ਇੰਨੀ ਕੁ ਪੈਣ ਲੱਗ ਪੈਂਦੀ ਹੈ, ਜਿਵੇਂ ਬਾਈ ਨੇ ਕਿਹਾ ਸੀ ਵੀ ਗਾਟਾ ਹੀ ਲਾ ਦਿੰਦੇ ਆ।
ਨਹੀਂ ਸਹੀ ਗੱਲ ਆ ਜਗਜੀਤ ਬਾਈ, ਜਿਹੜੀ ਆਪਾਂ ਨੂੰ ਕੋਈ ਆਏ ਨਹੀਂ ਵੀ ਆਪਣੀਆਂ ਜਾਂ ਦਲਾਲਾਂ ਸਿਰ ਤੇ ਵਿਕਦੀਆਂ, ਆਪਣੇ ਕੋਲੇ ਸਿੱਧੇ ਆ ਮਹਾਰਾਜ ਦੀ ਕਿਰਪਾ ਨਾਲ।
ਹੂੰ ਹੂੰ
ਕੱਲ ਵੀ ਆਏ ਸੀ ਬੰਦੇ ਪਾਤੜਾਂ ਤੋਂ, ਨਵਾਂ ਫਾਰਮ ਸ਼ੁਰੂ ਕਰਨਾ ਤੀਹ ਗਾਈਆਂ ਦਾ, ਆਪਣੇ ਨਾਲ ਬਹਿ ਕੇ ਕੰਪਰੋਮਾਈਜ਼ ਕਰਕੇ ਗਏ ਆ।
ਠੀਕ ਹੈ, ਓਕੇ।
ਹਾਂਜੀ, ਤੇ ਬਾਕੀ ਏਦਾਂ ਨਹੀਂ ਵੀ ਕੱਲਾ ਆਪਾਂ ਗਾਂ ਦਾ ਰੇਟ ਸੁਣ ਲਿਆ ਵੀ ਜੇ ਮੁੱਲ ਲਾਉਣਾ ਹੁੰਦਾ ਕੋਈ ਪੰਜ ਦਸ ਦਾ ਬੰਦੇ ਦਾ ਇੱਜ਼ਤ ਮਾਣ ਜਦੋਂ ਬੰਦਾ ਕੋਲੇ ਆਉਂਦਾ ਹੋ ਜਾਂਦਾ ਜੀ ਉਹਦਾ।
ਸੋ ਦੇਖੋ ਤੁਸੀਂ। ਹੂੰ ਸਹੀ ਹੈ,
ਬਾਕੀ ਹਾਈਟ ਲੈਂਥ ਦੇਖੋ ਬੈਠ ਦੀ ਤੁਸੀਂ ਕਿੱਡੀ ਹੈ ਜੀ।
ਸਹੀ ਹੈ। ਸੋ ਸੋ ਪੂਰੇ ਪੇਟੇ ਵਾਲੀ ਵੈੜ ਹੈ, ਦੁੱਧ ਚੰਗਾ ਦੇਣਾ, ਥਣ ਦਾ ਸਾਈਜ਼ ਵੀ ਬੜਾ ਚੰਗਾ।
ਹਾਂਜੀ, ਕੋਈ ਇਹਦਾ ਆਪਾਂ ਕਿਸੇ ਨੂੰ ਇਹ ਨਹੀਂ ਵੀ ਇਹ ਪੰਜਾਹ ਦਊ, ਇਹ ਸੱਠ ਦਊ, ਇਹ ਜਿੰਨੀ ਬੰਦਾ ਸਾਂਭ ਲੂਗਾ ਜੀ, ਜੇ ਨਾ ਸਾਂਭਾਂਗੇ ਇਹਨੇ ਪੱਚੀ ਤੀਹ ਵੀ ਨਹੀਂ ਦੇਣਾ, ਤੇ ਜੇ ਸਾਂਭ ਲਾਂਗੇ ਜਿਵੇਂ ਰੋਤਾ ਚੱਲੀ ਪੰਜਾਹ ਕਿਲੋ ਨੈਟ ਦੁੱਧ ਨੂੰ ਕੋਈ ਵਾਲਾ ਨਹੀਂ।
ਹੂੰ ਸਹੀ ਹੈ। ਹੂੰ ਠੀਕ ਹੈ। ਸੋ ਦੋਸਤੋ ਕਹਿਣ ਦਾ ਮਤਲਬ ਦੁੱਧ ਤੁਹਾਡੀ ਸੇਵਾ ਦਾ।
ਹਾਂਜੀ,
ਲਿਆ ਖੁਸ਼ਦੀਪ ਮੋੜ ਲਾ ਬਾਈ। ਤੇ ਬੱਚਾ ਵੀ ਇਹਦੇ ਨਾਲ ਕਰਮ ਵਾਲੀ ਨਾਲ ਵੱਛੀ ਆ ਗਈ ਹੈ।
ਚਲੋ
ਸੋ ਚੰਗੀ ਗਾਂ ਸੁਬਾਹ ਹੀ ਸੂਈ ਹੈ, ਉਹਦੇ ਕਰਕੇ ਥੋੜਾ ਜਿਹਾ ਪਸ਼ੂ ਜਿਹੜਾ ਕਿਰਾਂ ਸੂਏ ਜੇ ਚ ਹੁੰਦਾ, ਜਿਵੇਂ ਜਿਵੇਂ ਇਹਨੂੰ ਟਾਈਮ ਪੈਂਦਾ ਜਾਊਗਾ ਤਾਂ ਪੱਠਾ ਨੀਰਾ ਚੱਕ ਕੇ ਹੋਰ ਖੁੱਲੀ ਡੁੱਲੀ ਲੱਗੂਗੀ, ਵਜਨ ਬਹੁਤ ਆ ਗਾਂ ਦਾ। ਸੋ ਇਹ ਪਹਿਲੇ ਨੰਬਰ ਤੇ ਦੂਜਾ ਸੂਆ ਤਾਜੀ ਸੂਈ ਵੀ ਵਹਿੜ ਹੈ। ਸੋ ਵੱਛੀ ਨੂੰ ਇਹਨੇ ਜਨਮ ਦਿੱਤਾ ਦੋਸਤੋ। ਥਣ ਇਹਦਾ ਹੱਥੀਂ ਚੁਆਈ ਵਾਲਾ ਵੀ ਹੈ ਤੇ ਤੁਸੀਂ ਮਸ਼ੀਨ ਤੇ ਤਾਂ ਇਦਾਂ ਦੀ ਗਾਂ ਨੂੰ ਚੋਈ ਸਕਦੇ ਹੋ ਕਿਉਂਕਿ ਫਾਰਮ ਦੀ ਬਰੀਡ ਹੈ ਇਹ ਨਾਲ।
ਬੱਚਾ ਵੀ ਬਹੁਤ ਸੋਹਣਾ ਜਗਜੀਤ ਬਾਈ,
ਸਹੀ। ਸੋ ਵੱਛੀ ਦੇਖਿਓ।
ਕਲਰ ਕੁਲਰ ਨਾ ਜਿਹੜਾ ਮਾਰਕਾ ਮੂਰਕਾ ਹੈਗਾ ਉਹ ਬਿਲਕੁਲ ਸੀਮਨ ਤੇ ਹੀ ਆ।
ਹੂੰ
ਲੈਂਥ ਦੇਖੋ ਬੱਚੀ ਦੀ, ਹੋਏ ਤਾਂ ਖੜਿਆ ਨਹੀਂ ਜਾਂਦਾ ਚੰਗੀ ਤਰ੍ਹਾਂ।
ਸਹੀ ਹੈ। ਸੋ ਦੋਸਤੋ ਤਾਜੀ ਸੂਈ ਵੀ ਵੈੜ ਬਹੁਤ ਸੋਹਣੀ ਤੁਹਾਨੂੰ ਵੈੜ ਦਿਖਾਈ ਹੈ।
ਨੋਜ਼ ਨਾਲ ਪੇਂਟ
ਇਹ ਤੋਂ ਅੱਗੇ ਆਓ ਆਪਾਂ ਥੋੜੀਆਂ ਕੱਚੀਆਂ ਗਾਵਾਂ ਦੇ ਵਿੱਚ ਇੱਕ ਵੈੜ ਖੜੀ ਹੈ, ਇਹਦੀ ਬਾਰੇ ਜਾਣਕਾਰੀ ਲੈਂਦੇ ਹਾਂ। ਖੁਸ਼ਦੀਪ ਦੋ ਨੰਬਰ ਵਾਲੀ ਵੈੜ ਬਾਈ।
ਇਹ ਵੀ ਬਾਈ ਸਟੋਕੀ ਦੀ ਆ, ਸੂਆ ਦੂਜਾ, ਦੰਦ ਚਾਰ ਆ ਜੀ ਇਹ।
ਹੂੰ ਠੀਕ ਹੈ।
ਹਾਂਜੀ,
ਕੀ ਡਿਮਾਂਡ ਰਹਿਣੀ ਹੈ, ਕਿੰਨਾ ਟਾਈਮ ਲਊਗੀ?
ਇਹ ਜੀ ਜਿਹੜਾ ਮੁੰਡਾ ਕੇਸ ਡੇਅਰੀ ਫਾਰਮ ਕੱਦੋਂ ਵਾਲਾ ਜੀ, ਪਹਿਲਾਂ ਤਾਂ ਹਾਈਟ ਦੇਖ ਲਓ ਵੀ ਇੱਕੋ ਜਿਹੀ ਆ ਵੈੜ ਦੀ, ਇਹਨੇ ਆ ਕੇ ਹਜੇ ਜੀ ਨਹੀਂ ਲਾਇਆ, ਯਾਨੀ ਬਹੁਤ ਜ਼ਿਆਦਾ ਰੁਪਈਏ ਫਸਟ ਲੈਕਟੇਸ਼ਨ ਚ ਇਹਦੇ ਅਸੀਂ ਕਹਤੇ ਸੀ ਉਹਨਾਂ ਨੂੰ ਮਾਲਕਾਂ ਨੂੰ ਜੀ।
ਹੂੰ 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 ਠੀਕ ਹੈ। ਅੱਛਾ, ਕੀ ਰੇਟ ਕੀ ਰਹੂਗਾ?
ਰੇਟ ਜਗਜੀਤ ਵੀਰੇ ਹੁਣ ਦਾ ਕੱਚੀ ਦਾ ਦੇਣ ਲੈਣੀ ਆਪਾਂ ਯਾਨੀ ਸਾਰਿਆਂ ਦੇ ਮੁੱਲ ਜੈਨੂਅਨ ਜੀ ਕਰਨੇ ਆ, ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ, ਚੋਂ ਕੱਲਾ ਮਾਨਤਾਨ ਹੋਊ ਬਸ।
ਹੂੰ ਹੋਲ ਦਿਨ ਕਿੰਨੇ ਲੈ ਜੂ?
ਦੇਣੇ ਦੇ ਪਏ ਆ ਜੀ ਅੱਜ ਪੂਰੇ ਚੌਦਾਂ ਜੀ।
ਠੀਕ ਹੈ। ਸੋ ਚੌਦਾਂ ਦਿਨਾਂ ਦੀ ਕੱਚੀ, ਸਵਾ ਲੱਖ ਰੁਪਏ ਦੀ ਵੈੜ, ਮਾਨਤਾਨ ਹੋਊਗਾ ਥੋੜਾ ਬਹੁਤ। ਦੇਖ ਲਓ ਇਹਦਾ ਢਾਂਚਾ ਤੁਸੀਂ ਜਿਹਨੂੰ ਪਸੰਦ ਆਉਂਦੀ ਹੈ ਤੇ ਇਹ ਤੁਹਾਨੂੰ ਜਿਹੜੀ ਉਹ
ਜਗਜੀਤ ਵੀਰੇ ਬਿਆਲੀ ਕਿੱਲੋ ਦਾ ਪੀਕ ਰਿਹਾ ਬੱਚੀ ਦਾ, ਹੁਣ ਤਾਂ ਇਹਨੇ ਕੁਛ ਵੀ ਨਹੀਂ ਦਿਖਾਉਂਦੀ।
ਠੀਕ ਹੈ।
ਹਾਂ,
ਸੋ ਅਜੇ ਚੌਦਾਂ ਦਿਨਾਂ ਦੀ ਕੱਚੀ, ਬੜੀ ਸੋਹਣੀ, ਉੱਤੋਂ ਸਟਰੇਟ ਆ ਬਿਲਕੁਲ।
ਉਹ ਇੱਥੋਂ ਖੜੀ ਦੇਖੋ ਵੀ ਇਹਦੀ ਹਾਈਟ ਲੈਂਥ ਤੇ ਢਾਂਚਾ, ਬਰੀਡ ਕੁਆਲਿਟੀ, ਗਰਦਨ ਗੁਰਦਨ ਤੇ ਸਟ੍ਰੇਟਨੈਸ ਸਾਰਾ ਕੁਝ ਹੀ ਚੰਗਾ।
ਸਹੀ ਸਹੀ।
ਕੱਲਾ ਕੱਚ ਪੁਣਾ ਜਦੋਂ ਥੱਲਿਓਂ ਭਰੀ ਹੋਈ ਬੈੜ ਉਦੋਂ ਹੀ ਪਿੱਛੋਂ ਸੋਹਣੀ ਲੱਗਣੀ ਹੈ ਜੀ।
ਹੂੰ ਕਮਾਲ ਆ।
ਬਾਕੀ ਬਰੀਡ ਵਾਈਜ਼ ਤੇ ਬਿਊਟੀ ਵਾਈਜ਼ ਦੋਨੇ ਚਾਰੇ ਪਾਸਿਆਂ ਤੋਂ ਹੀ ਚੰਗੀ ਹੈ ਜੀ।
ਸੋ ਇਹ ਦੋ ਨੰਬਰ ਦੇ ਉੱਤੇ ਤੁਹਾਨੂੰ ਵੈੜ ਦਿਖਾ ਰਹੇ ਆ। ਇਹ ਤੋਂ ਬਾਅਦ ਚ ਇੱਕ ਤੁਹਾਨੂੰ ਹੋਰ ਤਿਆਰੀਆਂ ਜੀਆਂ ਚ ਖੜੀ ਵੈੜ ਦਿਖਾਉਣੇ ਆ।
ਜਾਣਕਾਰੀ ਬਾਈ ਤੋਂ ਲਵਾਂਗੇ, ਹਜੇ ਗੱਭਣ ਹੈ। ਖੁਸ਼ਦੀਪ, ਇਹ ਕਿੰਨਵਾਂ ਸੂਆ ਸੂੰਦੀ ਬਾਈ?
ਦੂਜਾ ਸੂਆ ਬਾਈ, ਪਿਓਰ ਛੇ ਦੰਦ ਆ, ਚਾਲੀ ਇੱਕ ਸੌ ਅਠੱਤੀ ਦੀ ਇਹ ਆਪ ਆ ਜੀ, ਚਾਲੀ ਚਾਰ ਸੌ ਬੱਤੀ ਤੋਂ ਪ੍ਰੈਗਨੈਂਟ ਆ,
ਹੂੰ ਠੀਕ ਹੈ। ਹੂੰ ਚਾਲੀ ਚਾਲੀ ਇੱਕ ਸੌ ਅਠੱਤੀ ਕੇ
ਚਾਲੀ ਇੱਕ ਸੌ ਅਠੱਤੀ ਦੀ ਆਪ ਆ ਡੈਨਮਾਰਕ ਦੇ ਵੀ।
ਚਾਲੀ ਇੱਕ ਸੌ ਅਠੱਤੀ ਜਰਸੀ ਚ ਆਉਂਦਾ, ਇਹ ਜਰਸੀ ਦਾ ਸੀਮਨ ਲੱਗਾ।
ਹਾਂਜੀ, ਉਹਦੀ ਵੀ ਹੈ। ਹਾਂਜੀ, ਤਾਂ ਹੀ ਥੋੜਾ ਫੇਸ ਫੂਸ ਚ ਵੀ ਇਹਦੇ ਪੈਂਦਾ ਹੈਗਾ ਟੋਆ ਬੈਠ ਦੇ।
ਠੀਕ ਹੈ। ਹੂੰ ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਤੇ ਇਹ ਮੰਨ ਕੇ ਚੱਲੋ ਉਹਨਾਂ ਨੇ ਆਪਾਂ ਨੂੰ ਦੱਸਿਆ ਸੀ, ਮੈਂ ਵੀ ਜਦੋਂ ਉਹਨਾਂ ਤੋਂ ਪੁੱਛਿਆ ਜੀ ਤੇ ਤਾਂ ਹੀ ਵਿੱਚ ਇਹਦੇ ਥੋੜਾ ਥੋੜਾ ਚਿਤਰਾ ਵੀ ਦਾਬਾ ਜੀ, ਤੇ ਥੋੜੀ ਜੀ ਜਰਸੀ ਅੰਗ ਚ ਵੀ ਮੂੰਹ ਆ ਪੈਂਦਾ ਜੀ ਇਹਦਾ।
ਹੂੰ ਹੂੰ
ਤੇ ਜਰਸੀ ਦੇ ਪੇਟੋਂ ਮੇਰੇ ਖਿਆਲ ਚ ਜਾਂ ਐਚ ਐਫ ਤੋਂ ਜਰਸੀ ਦਾ ਕੋਈ ਕਰਿਆ ਹੋਊ ਕ੍ਰਾਸ ਉਹਨਾਂ ਨੇ ਵੀ। ਇਹ ਜਗਜੀਤ ਬਾਈ ਲੈਣ ਦੇਣ ਜਿਸ ਨੂੰ ਆ ਵੈੜ ਦਾ ਆਪਾਂ ਪੂਰੇ ਲੱਖ ਰੁਪਏ ਦੀ ਵੈੜ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ
ਸੋ ਸੋ ਇੱਕ ਪਾਸੇ ਥੋੜੀ ਭਲੂਣ, ਕਿਉਂਕਿ ਪਸ਼ੂ ਕਈ ਵਾਰ ਬਹਿ ਜਾਂਦਾ ਇੱਕ ਪਾਸੇ ਤੇ ਨੇੜ ਆਇਆ ਪਸ਼ੂ ਦੂਜੇ ਪਾਸੇ ਭਲੂਣ ਕੱਢ ਜਾਂਦਾ। ਢਾਂਚਾ ਦੇਖ ਲਓ। ਬਾਕੀ ਸੀਮਨ ਬਾਰੇ ਜ਼ਰੂਰ ਇੱਕ ਗੱਲ ਮੈਂ ਇੱਥੇ ਐਡ ਕਰ ਦੂੰਗਾ, ਖੁਸ਼ਦੀਪ ਜਿਹੜਾ ਵੀਡੀਓ ਬਾਈ ਬਣਾ ਰਿਹਾ ਤੇ ਜੋ ਇਹਨਾਂ ਨੂੰ ਇਹ ਕਹਿੰਦੇ ਵੀ ਡਿਟੇਲ ਦੱਸੀ ਦੱਸ ਰਹੇ, ਪਰ ਫਿਰ ਵੀ ਸੀਮਨ ਜਦੋਂ ਤੁਸੀਂ ਆਪਦੇ ਹੱਥੀਂ ਭਰਾਓਗੇ, ਉਹਦਾ ਰਿਕਾਰਡ ਸੰਭਾਲੋਗੇ, ਉਹ ਜ਼ਿਆਦਾ ਬੈਟਰ ਰਹੂਗਾ ਤੁਸੀਂ।
ਬੇ ਬਾਈ ਜਗਜੀਤ, ਇਹ ਗੱਲ ਅਸੀਂ ਕਾਫੀ ਵੀਰ ਆਏ ਆ ਪਰਸੋਂ ਵੀ ਆਪਾਂ ਤੋਂ ਢੋਕ ਪਿੰਡ ਦੇ ਮੁੰਡੇ ਗਾਈਆਂ ਲੈ ਕੇ ਗਏ ਆ, ਉਹਨਾਂ ਨੂੰ ਸੌਦਾ ਹੋਣ ਤੋਂ ਬਾਅਦ ਆਪਾਂ ਦੱਸਿਆ ਵੀ ਹਾਂ ਇਹਨਾਂ ਨੂੰ ਆਹ ਸੀਮਨ ਲੱਗਿਆ, ਕਿਉਂਕਿ ਬਾਈ ਜਿਹੜੀ ਚੀਜ਼ ਅਗਲੇ ਨੇ ਕਹਿ ਦੇਣੀ ਅਸੀਂ ਉਹੀ ਦੱਸਣੀ ਆ।
ਹੂੰ ਸਹੀ ਹੈ, ਮਤਲਬ ਬੈਸਟ ਇਹ ਹੈ ਵੀ ਬੰਦਾ ਜਦੋਂ ਆਪ ਭਰਾਊਗਾ ਤਾਂ ਉਹਦਾ ਰਿਕਾਰਡ ਸੰਭਾਲਣਾ ਜ਼ਰੂਰ।
ਠੀਕ ਆ, ਕੋਈ ਹਾਂ ਇਹ ਬੈਟਰ ਆ, ਤੁਸੀਂ ਗਾਂ ਦੇਖੋ, ਗਾਂ ਪਸੰਦ ਆ ਤੁਸੀਂ ਗਾਂ ਲੈ ਲਓ, ਸੀਮਨ ਦਾ ਕੋਈ ਚੱਕਰ ਹੀ ਨਾ ਰੱਖੋ ਜੀ।
ਸਹੀ ਹੈ, ਢਾਂਚਾ ਦੇਖ, ਸਹੀ ਹੈ, ਸਹੀ ਹੈ। ਸੋ ਦੋਸਤੋ ਤੁਸੀਂ ਢਾਂਚੇ ਦੇ
ਇਹ ਥੋੜਾ ਜਿਹਾ ਟ੍ਰੈਂਡ ਚੱਲ ਪਿਆ ਜਗਜੀਤ ਬਾਈ, ਕਹਿਣ ਨੂੰ ਤਾਂ ਹੁਣ ਆਪਾਂ ਕਹਿੰਦੇ ਜੀ ਇਹਨੂੰ ਵੀ ਸੈਕਸ ਸੀਮਨ ਲੱਗਿਆ, ਉਹਨੂੰ ਵੀ ਵੇਚਣ ਮਾਰੇ, ਉਹਦਾ ਨਹੀਂ ਕੋਈ ਫਾਇਦਾ।
ਹੂੰ ਇਹ ਵੀ ਸਹੀ ਹੈ। ਸੋ ਸੈਕਸਰ ਸੀਮਨ ਵੀ ਤੋਂ ਵੈਸੇ ਬੋਲਿਆ ਜਾਂਦਾ ਤੁਸੀਂ।
ਹੁਣ ਕਈ ਵੀਰ ਸਾਨੂੰ ਗਿਆ ਨੂੰ ਜਾਂ ਫੋਨ ਤੇ ਕਹਿ ਦੇਣਗੇ ਵੀ ਬਿੱਗ ਸ਼ਾਟ ਦਾ ਸੈਕਸ ਸੀਮਨ ਲੱਗਿਆ, ਬਾਈ ਉਹਨੂੰ ਹਜੇ ਅੱਜ ਚੱਲੇ ਨੂੰ ਤਾਂ ਛੇ ਮਹੀਨੇ ਹੋਏ ਆ, ਵੱਧ ਤੋਂ ਵੱਧ ਪੰਜ ਛੇ ਚਾਰ ਮਹੀਨੇ ਦੀਆਂ ਪ੍ਰੈਗਨੈਂਟ ਆ, ਸੂਣ ਵਾਲੀ ਤਾਂ ਕੋਈ ਹਜੇ ਤੱਕ ਉਹਦੀ ਵੱਛੀ ਨਹੀਂ ਹੋਈ।
ਹੂੰ ਹੂੰ ਸਹੀ ਹੈ। ਸੋ ਮੇਨ ਗੱਲ ਵੀ ਤੁਸੀਂ ਗਾਵਾਂ ਦੇ ਢਾਂਚੇ ਦੇਖ ਕੇ ਖਰੀਦੋ, ਜੋ ਹੁਣ ਇਹ ਗਾਂ ਦੁੱਧ ਸੋਹਣਾ ਪਾਊਗੀ।
ਹੁਣ ਜਿੱਦਾਂ ਇਹਦੀ ਅਗਾੜੀ ਕੁੜੀ ਹੈ ਬਾਈ, ਇਹਨੇ ਪਲੂਣ ਨੇ ਸਤਾਈ ਕਿਲੋ ਦੁੱਧ ਦਿੱਤਾ ਵੈੜ ਨੇ, ਅਠਾਈ ਤੀਹ ਲੀਟਰ ਦੁੱਧ ਦੇ ਦੂ, ਨਾ ਗਰਮੀ ਮਨਾਉਣ ਵਾਲੀ ਆ।
ਹੂੰ ਹੂੰ
ਦੇਖੋ ਉੱਪਰੋਂ ਥੋੜਾ ਜਿਹਾ ਰੈੱਡ ਸ਼ੇਡ ਵੀ ਮਾਰਦਾ ਕਲਰ ਚ ਵੈੜ ਦੇ,
ਸਹੀ। ਲੈ ਚੱਲ। ਸੋ ਇਹ ਤਿੰਨ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ ਦੋਸਤੋ।
ਫੈਟ ਰੇਟ ਵੀ ਵਧੀਆ ਰਹੂ।
ਚਾਰ ਨੰਬਰ ਤੇ ਇੱਕ ਹੋਰ ਗਾਂ ਤਿਆਰੀ ਫੜਦੀ ਆਉਂਦੀ ਸੂਣ ਦੀ, ਇਹ ਰੰਗ ਰੂਪ ਸੋਹਣਾ ਤੇ ਕੱਦ ਕਾਠ ਚੰਗਾ। ਅਹ ਖੁਸ਼ਦੀਪ, ਜਿਹੜੀ ਚਾਰ ਨੰਬਰ ਤੇ ਵੈੜ ਆ ਬਾਈ?
ਇਹ ਵੀ ਬਾਈ ਇਹ ਚਿੱਟੀ ਗੱਬਨ ਦੇ ਨਾਲ ਹੀ ਆਈ ਆ, ਇਕੱਠੀਆਂ ਹੀ ਆਈਆਂ ਇਹ।
ਹੂੰ
ਇਹ ਹੈ ਪਿਓਰ ਚਾਰ ਦੰਦ ਜੀ, ਸੂਆ ਦੂਜਾ ਵੈੜ ਦਾ ਜੀ।
ਕਿੰਨਾ ਟਾਈਮ ਲਊਗੀ ਸੂਣ ਚ ਤੇ ਕੀ?
ਇਹਦੇ ਵੀ ਸੋਲਾਂ ਸਤਾਰਾਂ ਦਿਨ ਪੈਂਡਿੰਗ ਆ ਜੀ।
ਹੂੰ
ਹਾਈਟ ਲੈਂਥ ਤੇ ਸਟੇਟ ਬਹੁਤ ਆ ਵੈੜ।
ਹੂੰ
ਇਹਨੇ ਪਲੂਨ ਨੇ ਬੱਤੀ ਕਿਲੋ ਦੁੱਧ ਦਿੱਤਾ ਵੈੜ ਨੇ ਜੀ।
ਠੀਕ ਹੈ। ਕੀ ਰੇਟ ਰਹੂਗਾ?
ਹਾਂਜੀ, ਇਹ ਵੀ ਸੇਮ ਰੇਟ ਹੀ ਹੈ ਜੀ, ਉਹਦੇ ਨਾਲ ਦਾ ਚਿੱਟੀ ਵੈੜ ਦਾ ਸਵਾ ਲੱਖ ਰੁਪਏ।
ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ ਦੋਨੇ ਵਾਈਟ ਵੈੜਾਂ ਜਿਹੜੀਆਂ ਦੋ ਨੰਬਰ ਤੇ ਚਾਰ ਨੰਬਰ ਸੇਮ ਰੇਟ ਆ।
ਢਾਂਚਾ ਦੇਖੋ ਇਹਦਾ ਵੀ, ਥਣ ਹੱਥੀਂ ਚਵਾਈ ਵਾਲਾ,
ਨਾ ਪੁੱਤ, ਇਹ ਪਿਓਰ ਚਾਰ ਦੰਦ ਹੈ ਜਗਜੀਤ ਬਾਈ।
ਚੰਗੇ ਕੱਦ ਕਾਠ ਚ ਹੈ। ਠੀਕ ਹੈ।
ਹਾਂਜੀ,
ਸੋ ਸਵਾ ਲੱਖ ਹੀ ਇਹਦੀ ਡਿਮਾਂਡ ਹੈ ਦੋਸਤੋ। ਥੋੜਾ ਹੌਲੀ ਤਾਂ ਬੋਲ ਰਹੇ ਹਾਂ, ਜਿਵੇਂ ਪਹਿਲਾਂ ਗੱਲ ਕੀਤੀ ਵੀ ਗਾਹਕ ਬਹੁਤ ਵੀਰ ਕੋਲ ਆ ਰਿਹਾ ਬਾਹਰ ਤੋਂ, ਉਹ ਵੀਰ ਪਹੁੰਚੇ ਹੋਏ ਆ, ਪਰਦਾ ਰੱਖਣਾ ਪੈਂਦਾ।
ਕਿਉਂਕਿ ਬਈ ਗੱਲ ਆਇਆ ਯਾਰ, ਹੁਣ ਜਦੋਂ ਆ ਦਲਾਲ ਨਾਲ ਕੋਈ ਵੀ ਬੰਦਾ ਆਉਂਦਾ ਜੀ, ਉਦੋਂ ਫਿਰ ਸਾਨੂੰ ਵੀ ਉਹਨਾਂ ਦਾ ਉਦਾਂ ਦਾ ਕਰਨਾ ਪੈਂਦਾ ਜੀ, ਕਿਉਂਕਿ ਆਪਾਂ ਵੀ ਮਾਲ ਵੇਚਣਾ ਜੀ।
ਹੂੰ ਸਹੀ ਹੈ, ਸਹੀ ਹੈ। ਸੋ ਮਾਨ ਤਾਨ ਕਰਨਾ ਪੈਂਦਾ ਜੇ ਕੋਈ ਭਰਾ ਚੱਲ ਕੇ ਆ ਰਿਹਾ। ਸੋ ਹਵਾਨਾ ਤੁਸੀਂ ਦੇਖੋ ਇਸ ਵੈੜ ਦਾ ਵੀ ਸੋਹਣਾ ਰੰਗ ਆ ਦੋਸਤੋ, ਤੇ ਹੱਥੀਂ ਚੁਆਈ ਵਾਲਾ ਥਣ। ਚਾਰ ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਸੀ। ਇੱਕ ਇੱਕ ਕਰਕੇ ਤੁਹਾਨੂੰ ਟੋਟਲ ਦਸ ਨਗ ਦਿਖਾਉਣੇ ਆ ਮੈਂ ਅੱਜ ਦੀ ਵੀਡੀਓ ਦੇ ਵਿੱਚ। ਦਸ ਮਿੰਟਾਂ ਦੀ ਵੀਡੀਓ ਹੋ ਗਈ ਹੈ। ਬਹੁਤੇ ਨਗ ਖੜੇ ਹੀ ਦਿਖਾ ਦੇਣੇ ਹੁੰਦੇ ਆ, ਵਿੱਚੋਂ ਕੁਛ ਨਗ ਜਿਹੜੇ ਉਹ ਤੋਰੇ ਜਾਂਦੇ ਆ। ਲਾਸਟ ਉੱਤੇ ਉੱਪਰ ਖੜੀਆਂ ਗਾਵਾਂ ਦੇ ਵਿੱਚੋਂ ਪੰਜਵੇਂ ਨੰਬਰ ਤੇ ਗਾਂ ਖੜੀ ਹੈ ਇੱਕ, ਇਹਦੀ ਡਿਟੇਲ ਪੁੱਛ ਲੈਂਦੇ ਆ। ਖੁਸ਼ਦੀਪ ਭਾਈ, ਪੰਜਵੇਂ ਨੰਬਰ ਤੇ ਜਿਹੜੀ ਗਾਂ।
ਇਹ ਜਗਜੀਤ ਵੀਰੇ ਛਿੱਗ ਦੇ ਦੰਦ ਕੱਢ ਰਹੀ ਹੈ ਜੀ, ਤੇ ਤੀਹ ਪਲੱਸ ਦੁੱਧ ਕੱਢ ਦੂ ਬੈਠ ਜੀ, ਥੋੜਾ ਭੱਜਦੀ ਜ਼ਿਆਦੇ ਆ।
ਹੂੰ ਠੀਕ ਹੈ, ਠੀਕ ਹੈ।
ਲਕਟੇਸ਼ਨ ਦੂਜਾ ਹੈ, ਹਜੇ ਥਣ ਥੁਣ ਪਹਿਲਣਾ ਵਰਗੇ ਹੀ ਪਏ ਆ ਬੈਠ ਦੇ ਜੀ।
ਹੂੰ ਇਹ ਖੜੀ ਦਿਖਾਵਾਂਗੇ,
ਹਾਂਜੀ, ਇਹ ਥੋੜਾ ਜਿਹਾ ਭੱਜਦੀ ਜ਼ਿਆਦੇ ਆ। ਆਰਡਰ ਆਰਡਰ ਦੇਖੋ ਗਾੜੀ ਪੂਰੀ
ਆਰਡਰ ਦੇਖ ਲਓ ਦੱਸੋ।
ਕਿੰਨੀ ਲੰਮੀ ਹੈ ਵੈੜ ਦੀ, ਤੇ ਕੁਆਲਿਟੀ ਕੁਆਲਿਟੀ ਤੇ ਹਾਈਟ ਇੱਥੋਂ ਜੱਜ ਕਰ ਲਓ ਵੀ ਇੱਥੋਂ ਤੱਕ ਆਉਂਦੀ ਹੈ ਵੈੜ ਜੀ।
ਹੂੰ ਸਹੀ ਹੈ। ਰੇਟ ਬੋਲਦੀ ਬਾਈ ਕੀ ਰਹੂ?
ਰੇਟ ਇਹ ਪੂਰੇ ਲੱਖ ਦੀ।
ਓਕੇ। ਖੁਸ਼ਦੀਪ, ਅੰਦਰ ਗਾਵਾਂ ਜਿਹੜੀਆਂ ਥੋੜੀ ਜਾਣਕਾਰੀ ਇਹਨਾਂ ਬਾਰੇ ਦੇ ਦੂੰ।
ਆ ਤਾਂ ਬਾਈ ਦੋਨੇ ਗਾਈਆਂ ਕੱਚੀਆਂ ਹੋਈਆਂ ਹਜੇ, ਇਹਨਾਂ ਦਾ ਤਿਆਰ ਕਰਕੇ ਉਹ ਜਿਹਾ ਮੁੱਲ ਕਰ ਲਾਂਗੇ ਨਹੀਂ।
ਠੀਕ ਹੈ। ਜਿਹੜੀ ਇਹ ਤੇਰੇ ਨਾਲ ਖੜੀ ਹੈ।
ਤੇ ਇਹ ਵੈੜ ਲੈ ਜੂ ਛੇ ਸੱਤ ਦਿਨ ਬਾਈ, ਯਾਨੀ ਦੁੱਧ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, ਤੀਹ ਕਿਲੋ ਦੁੱਧ ਪਾ ਦੂ ਵੈੜ ਆਰਾਮਦਾਰੀ ਨਾਲ ਹੀ।
ਹੂੰ ਠੀਕ ਹੈ, ਠੀਕ ਹੈ। ਕੀਮਤ?
ਇਹ ਜੀ ਜਿਸ ਨੂੰ ਇੱਕ ਦਸ ਦੀ।
ਓਕੇ। ਇਹ ਤੇਰੇ ਨਾਲ ਇੱਕ ਵੈੜ ਖੜੀ ਹੈ।
ਇਹ ਮੰਨ ਕੇ ਚੱਲੋ ਵੀ ਚਾਹੇ ਇਹਨੂੰ ਐਚ ਐਫ ਦੀ ਮਾੜੀ ਮੋਟੀ ਕ੍ਰਾਸ ਮੰਨ ਲਓ, ਪਰ ਪੈਂਦੀ ਮੂੰਹ ਮਾਂ ਤੋਂ ਜਰਸੀ ਅੰਗ ਚ ਹੀ ਹੈ ਜੀ।
ਹੂੰ
ਦੁੱਧ ਦਿੱਤਾ ਪਹਿਲੇ ਸੂਏ ਚੌਵੀ ਕਿਲੋ ਵੈੜ ਨੇ ਜੀ, ਅਗਲਾ ਚੌਵੀ ਪੱਚੀ ਮੰਨ ਕੇ ਹੀ ਲੈ ਲੇ।
ਠੀਕ ਹੈ। ਹੂੰ
ਤੌਰ ਨਾਲ ਹੀ ਇਹਨਾਂ ਦੁੱਧ ਕੱਢ ਦੂ, ਤੋੜ ਕੇ ਦਿਖਾਉਂਦੇ ਤੋਰਾ ਤਾਰਾ ਤੇ ਲੰਬਾਈ ਵੈੜ ਦੀ ਕਾਫੀ ਜ਼ਿਆਦਾ ਆ।
ਠੀਕ ਹੈ।
ਰੇਟ ਬਹੁਤ ਜੈਨੂਅਨ ਆ ਜੀ, ਪਚਾਸੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਹੂੰ ਓਕੇ, ਤੋਰ ਦੇ।
ਛੇ ਦੰਦਾਂ ਦੰਦਾਂ ਚ ਪੈਰਾਂ ਪੂਰਾਂ ਦੀ ਸਾਫ ਆ ਜੀ ਪੂਰੀ,
ਠੀਕ ਹੈ। ਸੋ ਸੋ ਜਰਸੀ ਕ੍ਰਾਸ ਹੈ ਐਚ ਐਫ ਦੇ ਨਾਲ।
ਕਿਉਂਕਿ ਕ੍ਰੋਸ ਵੀ ਦੋ ਤਿੰਨ ਤਰ੍ਹਾਂ ਦੀ ਹੁੰਦੀ ਹੈ ਬਾਈ, ਜਿਨ੍ਹਾਂ ਦਾ ਨਾਲ ਲੇਵਾ ਵੀ ਆ, ਸਾਰਾ ਕੁਛ ਆ।
ਹੂੰ
ਇਹਨਾਂ ਲੇਵੇ ਲੂਵੇ ਸਾਰੇ ਆਪਣੀਆਂ ਵਹਿੜਾਂ ਦੇ ਕੁਆਲਿਟੀ ਚ ਹੁੰਦੇ, ਕਿਉਂਕਿ ਇਹਨਾਂ ਦੀ ਮਾਤਰਾ ਨਾ ਉਹ ਵੀ ਕੁਆਲਿਟੀ 'ਚ ਹੁੰਦੀ ਆ। ਉਹ ਤੋਂ ਮੰਨ ਕੇ ਚੱਲੋ ਆਪਾਂ ਐਚ ਐਫ ਤੋਂ ਜਰਸੀ ਬਣਾ ਲਈਏ, ਜਰਸੀ ਤੋਂ ਕਿਸੇ ਚੰਗੀ ਤੋਂ ਕਈ ਵਾਰੀ ਕੋਈ ਭੁਲੇਖੇ ਨਾਲ ਐਚ ਐਫ ਦਾ ਲੱਗ ਜਾਂਦਾ, ਉਹਦੇ ਨਾਲ ਮਿਕਸ ਹੋ ਜਾਂਦੇ ਆ, ਪਰ ਕੁਆਲਿਟੀ ਕੁਆਲਿਟੀ ਵੀ ਰਹਿੰਦੀ ਆ ਸਰੀਰ ਚ ਉਦਾਂ ਹੀ।
ਹੂੰ ਹੂੰ ਸਹੀ। ਸੋ ਸੋ ਪਚਾਸੀ ਹਜ਼ਾਰ ਚ ਵੈੜ ਮਿਲ।
ਘਰੇ ਦੁੱਧ ਪੀਣ ਵਾਲੇ ਵੀਰ ਨੂੰ ਬਹੁਤ ਵਧੀਆ ਵਹਿੜ ਆ ਜੀ।
ਹੂੰ ਸੋ ਇੱਕ ਗਾਂ ਜਿਹੜੀ ਲਾਸਟ ਤੇ ਖੜੀ ਹੈ ਤੇ ਫਿਰ ਆਪਾਂ ਵੀਡੀਓ ਰੋਕਾਂਗੇ। ਜਿਹਨੂੰ ਇਹਨਾਂ ਚੋਂ ਕੋਈ ਵੀ ਨਗ ਜੱਚ ਜੂਗਾ ਉਹ ਵੀਰ ਆ ਸਕਦਾ ਇੱਥੇ, ਤਸੱਲੀ ਕਰ ਲਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦੇ ਆ, ਦੋ ਨੰਬਰ ਸ਼ੋਅ ਹੋ ਰਹੇ ਆ। ਇੱਕ ਹੋਰ ਗੱਲ ਵੀਡੀਓ ਦੇ ਵਿੱਚ ਹੀ ਐਡ ਕਰਦੇ ਆ ਵੀ ਨਾ ਤਾਂ ਵੀਡੀਓ ਤੋਂ ਬਿਨਾ ਕੋਈ ਫੋਟੋ ਵਗੈਰਾ ਬਾਈ ਕਿਤੇ ਸ਼ੇਅਰ ਕਰਦਾ, ਕਿਉਂਕਿ ਆਪਦੀ ਕੋਈ ਆਈਡੀ ਜਾਂ ਕੋਈ ਪੇਜ ਨਹੀਂ ਬਣਾਇਆ ਹੋਇਆ। ਸੋ ਜੇ ਕੋਈ ਵੀਰ ਸੰਪਰਕ ਕਰੂਗਾ ਤਾਂ ਨੰਬਰ ਜਿਹੜੇ ਸਕਰੀਨ ਤੇ ਚੱਲਦੇ ਇਹ ਦੋ ਨੰਬਰਾਂ ਤੇ ਹੀ ਕਰ ਸਕਦੇ ਹੋ। ਫੇਕ ਫੋਟੋਆਂ ਬਹੁਤ ਜਿਹੜਾ ਉਹ ਗਰੁੱਪ ਜਿਹਾ ਇੱਕ ਬਣਿਆ ਹੋਇਆ, ਜਿਹੜੇ ਪਾਉਂਦੇ ਆ ਮਹਿੰਗੀ ਗਾਂ ਦਾ ਸਸਤਾ ਰੇਟ ਲਿਖ ਦਿੰਦੇ ਆ, ਜਿਹਦੇ ਚ ਲੋਕ ਫਸ ਜਾਂਦੇ ਆ। ਸੋ ਉੱਥੋਂ ਬਚੋ। ਖੁਸ਼ਦੀਪ, ਲਾਸਟ ਵਾਲੀ ਗਾਂ ਕਿੰਨਵਾਂ ਸੂਆ ਤੇ ਕਿੰਨੇ ਕੁ ਦਿਨ ਲੈ ਜੂਗੀ?
ਇਹ ਵੀ ਜਗਜੀਤ ਬਾਈ ਦੂਜਾ ਸੂਆ, ਬੈਠ ਦਾ ਕਾਫੀ ਚੰਗਾ ਦੁੱਧ ਦਾ ਰਿਕਾਰਡ ਆ ਜੀ।
ਹੂੰ
ਇਹਦੇ ਦਿਨ ਪਏ ਆ ਵੀਹ ਹਜੇ ਪੈਂਡਿੰਗ ਜੀ।
ਠੀਕ ਹੈ।
ਹਾਂਜੀ, ਦੁੱਧ ਜਾਣੀ ਇਹਨੇ ਸੈਕੰਡ ਟਾਈਮਰ ਨੇ ਜੀ ਪੰਤਾਲੀ ਪਲੱਸ ਚੱਲੀ ਆ, ਥਰਡ ਲੈਕਟੇਸ਼ਨ ਬੱਚਾ ਦੇਣਾ ਇਹਨੇ ਹੁਣ ਜੀ, ਤੇ ਦਿਨ ਵੀਹ ਪੈਂਡਿੰਗ ਪਏ ਆ।
ਹੂੰ ਠੀਕ ਹੈ, ਠੀਕ ਹੈ, ਤੀਜੇ ਚ ਦਿਨ। ਹੂੰ
ਇਹਦਾ ਜੇ ਕੋਈ ਹੁਣ ਦਾ ਚਾਹਵਾਨ ਹੋਇਆ ਆਪਾਂ ਉਹੋ ਜਿਹਾ ਹੁਣ ਮੁੱਲ ਕਰ ਲਾਂਗੇ, ਤੇ ਜੇ ਫਿਰ ਤਿਆਰ ਹੋ ਗਈ ਫਿਰ ਤਿਆਰ ਦਾ ਉਹੋ ਜਿਹਾ ਹੋ ਜੀ।
ਠੀਕ ਹੈ, ਠੀਕ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਇਹ ਪਸ਼ੂ ਵਿਕਰੀ ਵਾਸਤੇ ਸੀ। ਧੰਨਵਾਦ ਵੀਡੀਓ ਨੂੰ ਦੇਖਣ ਵਾਸਤੇ। ਜਿਹੜਾ ਨਗ ਜੱਚਦਾ ਆ ਕੇ ਤਸੱਲੀ ਫੁੱਲ ਕਰ ਲਿਓ ਜੇ, ਤੇ ਨੰਬਰ ਸਕਰੀਨ ਉੱਤੇ ਹੈਗੇ ਆ। ਧੰਨਵਾਦ।